ਲੈ ਵੀ ਮਣੀ, ਜਾ ਕੇ ਆਂਡਾ ਖਾ ਲਈ ਇੱਕ ਅੱਧਾ ਹੁਣ।
ਇੱਕ ਅੱਧਾ?
ਇੱਕ ਅੱਧਾ, ਜ਼ੋਰ ਲੱਗ ਗਿਆ ਵੱਧ। ਬਾਹਲੇ ਆਂਡੇ ਨਹੀਂ ਖਾਣੇ, ਦਹੀਂ ਨਾਲ ਇੱਕ ਆਂਡਾ ਖਾਣਾ ਬਸ ਤੂੰ, ਠੀਕ ਆ? ਤੇ ਚੱਲ ਹੁਣ ਫਿਰ ਨਹਾ ਕੇ ਦਿਹਾੜੀ ਵੀ ਜਾਣਾਗਾ।
ਹੋਰ।
ਚੱਲ ਗਏ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚਲੋ ਚਲੋ ਬਾਈ।
ਪੀ ਲਿਆ ਜੀ ਕੌਲਾ ਚਾਹ ਦਾ, ਘਰੇ ਦਾ ਕੌਲੇ ਚਾਹ ਦੇ ਚੱਲਦੇ ਹੈਗੇ। ਮੂੰਹ ਮਾ ਧੋ ਕੇ ਚੱਲਦੇ ਜਿੰਮ। ਹਾਂ ਮਾਂ, ਡੀਕੇ ਨਹੀਂ ਆਇਆ ਹਜੇ। ਲੈ ਡੀਕੇ, ਮੇਰੀ ਮੰਮੀ ਵੀ ਯਾਦ ਕਰਦੀ ਹੈ। ਧਾਰ ਕੱਢੀ ਜਾਂਦੀ ਵਾ, ਦੁੱਧ ਚੋਈ ਜਾਂਦੀ ਆ। ਹਾਂ ਜੋ ਵੱਡੇ ਪਲੇਅਰ ਪਹੁੰਚਿਆ ਬਾਈ ਜਿੰਮ 'ਚ ਅੱਜ। ਜਿੰਮ ਹੋ ਮੂਦੀ ਪੀ ਕੇ ਚਾਹ ਦੇ ਕੌਲੇ ਆ ਕੇ ਦੇਖ ਕੇ ਮੂੰਹ ਨੂੰ ਨਾੜ ਨੂੜ ਨਾ ਚੜ ਜੇ ਕੋਈ। ਤੁਰ ਕੇ ਆਇਆ ਤੂੰ ਪਿੰਡੋਂ?
ਹੋਰ।
ਚੱਲ ਕੋਈ ਨਾ, ਤੁਰ ਕੇ ਵਗ ਜੀ।
ਤੁਰ ਕੇ ਜਾਊਂ ਮੈਂ।
ਚੱਲ। ਘਾਹ ਜਿਹਾ ਯਾਰ ਉੱਡ ਗਿਆ ਹਨਾ ਪਾਣੀ ਬਿਨਾ। ਉਹਨੂੰ ਨਹੀਂ ਲਿਆ ਟੋਡੂ ਨੂੰ ਨਾਲ?
ਬਈ ਲਾਇਆ ਸੀ ਫੋਨ, ਕਹਿੰਦਾ ਛੇ ਵਜੇ ਉੱਠ ਖੜਦਾ, ਉੱਠਿਆ ਹੀ ਨਹੀਂ।
ਉੱਠਿਆ ਨਹੀਂ?
ਤਿੰਨ ਫੋਨ ਲਾਤੇ ਬਈ।
ਲੈ ਵੀ ਮਣੀ, ਜਾ ਕੇ ਆਂਡਾ ਖਾ ਲਈ ਇੱਕ ਅੱਧਾ ਹੁਣ।
ਇੱਕ ਅੱਧਾ?
ਇੱਕ ਅੱਧਾ, ਜ਼ੋਰ ਲੱਗ ਗਿਆ ਵੱਧ। ਬਾਹਲੇ ਆਂਡੇ ਨਹੀਂ ਖਾਣੇ, ਦਹੀਂ ਨਾਲ ਇੱਕ ਆਂਡਾ ਖਾਣਾ ਬਸ ਤੂੰ, ਠੀਕ ਆ? ਤੇ ਚੱਲ ਹੁਣ ਫਿਰ ਨਹਾ ਕੇ ਦਿਹਾੜੀ ਵੀ ਜਾਣਾਗਾ।
ਹੋਰ।
ਚੱਲ ਗਏ।
ਚਲੋ ਚਲੋ ਬਾਈ।
ਚੱਲੀਏ ਜੀ ਕੰਮ ਤੇ। ਸੱਤ ਮਿੰਟਾਂ ਦੀ ਵੀਡੀਓ ਬਾਈ ਰੋਜ਼ ਕੋਈ ਐ ਲਗਾਤਾਰ ਦੇਖ ਨਹੀਂ ਸਕਦਾ, ਜਿਹੜੇ ਹਿਸਾਬ ਨਾਲ ਮੈਂ ਵੀਡੀਓ ਪਾਉਣਾ। ਤੇ ਤੁਸੀਂ ਇਹੀ ਸੱਤ ਮਿੰਟਾਂ ਨੂੰ ਐ ਦੇਖੋ, ਮੈਂ ਰੋਜ਼ ਬਾਰਾਂ ਘੰਟੇ ਇਹੀ ਜ਼ਿੰਦਗੀ ਨੂੰ ਜਿਉਣਾ ਗਾ, ਡੇਲੀ ਇਹੀ ਕੰਮ ਕਰਨਾ, ਉਹੀ ਕਰਨਾ, ਪਰ ਮੈਂ ਇਸੇ ਚੀਜ਼ ਤੋਂ ਅੱਕ ਕੇ ਵੀਡੀਓ ਬਣਾਉਣਾ। ਤੇ ਚੱਲੀਏ ਹੁਣ ਆਪਾਂ ਕੰਮ ਤੇ। ਆਹ ਆਹ ਲੁੱਡੀ ਪਾਉਣ ਨੂੰ ਜੀ ਕਰਦਾ ਇਹ ਤਾਂ ਗਰਮੀ ਚ ਇੰਨੀ ਚ। ਹਾਂ, ਰੂਮ ਬਿਨਾ ਬਾਬਾ ਤੈਨੂੰ ਵੀ ਮਿਲਣਾ ਮੁਸ਼ਕਲ ਹੋ ਜਾਂਦਾ। ਸਵੇਰੇ ਸਵੇਰੇ ਮਿਲਣ ਦਾ ਟਾਈਮ ਹੀ ਮਿਲਦਾ ਹੈ।
ਗੱਲ ਹੈ ਨਹੀਂ ਬਈ ਯਾਰ। ਜਲਦੀ ਬੁਲਾਓ ਬੰਦੇ ਨੇ ਰੂਮ ਚ ਰਹਿੰਦੇ।
ਕੀ ਹੱਲ ਕਰਗੇ, ਬੜੇ ਦੁਖੀ ਹੋਏ ਪਏ ਹੈ। ਲਾਈਟ ਪੰਜਾਹ ਪਰਸੈਂਟ ਆਫ ਚੱਲ ਰਿਹਾਗਾ। ਲੋਕ ਬਾਈ, ਲੋਕਾਂ ਦੇ ਨਾ ਤੜਕੇ ਖੁਰਕ ਹੋਣ ਲੱਗ ਜਾਂਦੀ ਹੈ ਪੈਸੇ ਲਾਉਣ ਵਾਲੀ। ਸਟੋਰ ਅਜੇ ਖੁੱਲੇ ਨਹੀਂਗੇ ਤੇ ਕਸਟਮਰ ਪਹਿਲਾਂ ਆਏ ਫਿਰਦੇ ਹੈਗੇ। ਪਤਾ ਨਹੀਂ ਇੰਨੇ ਕਿੰਨੇ ਪੈਸੇ ਹੈਗੇ, ਸਾਨੂੰ ਵੀ ਦੇ ਰੱਬਾ ਥੋੜੇ ਬਹੁਤ। ਕਿਉਂ ਹਰਪਾਲ, ਅਸੀਂ ਵੀ ਕਰਕੇ ਕੋਈ ਸ਼ਾਪਿੰਗ।
ਹੂੰ, ਅਸੀਂ ਮਾੜਾ ਮੋਟਾ ਅਸੀਂ ਮਾੜੇ ਮੋਟੇ ਲਾਇਆ ਕਰੀਏ ਤੇ।
ਫੌਜੀ ਦੇ ਵਿਆਹ ਵੇਲੇ ਦੇ ਕੱਪੜੇ ਲਏ ਹੋਏ ਆ। ਆ ਬਾਈ ਆਊਟਲੈਟ ਦੇ ਵਿੱਚ ਜਿਹੜੀ ਰੋਜ਼ ਲਾਈਟ ਉੱਡਦੀ ਆ ਨਾ, ਤਾਂ ਇਹ ਸਾਰਾ ਗੇਮਿੰਗ ਜ਼ੋਨ ਕਰਕੇ ਹੋਇਆ, ਕਿਉਂਕਿ ਹਰੇਕ ਸਟੋਰ 'ਚ ਤਿੰਨ ਤਿੰਨ ਤੇ ਚਾਰ ਚਾਰ ਏਸੀ ਹੈ ਤੇ ਸਟੋਰ ਵੀ ਸੌ ਦੋ ਸੌ ਹੈ ਤੇ ਤੇ ਇਹਦੇ 'ਚ ਇਕੱਲੇ 'ਚ ਤੀਹ ਪੈਂਤੀ ਏਸੀ ਹੋਣਗੇ ਤੇ ਮਸ਼ੀਨਾਂ ਕਿੰਨੀਆਂ। ਇਹਦੇ ਕਰਕੇ ਹੁੰਦਾ ਇਹ ਲਾਈਟ ਉੱਡਣ ਵਾਲਾ ਕੰਮ ਵਾਰੀ ਵਾਰੀ।
ਅੱਜ ਬਹੁਤ ਟਾਈਮ ਬਾਅਦ ਬਈ ਆਊਟਲੈਟ 'ਚ ਇੰਨਾ ਇਕੱਠ ਦੇਖਿਆ ਗਿਆ। ਗੱਡੀ ਪਾਰਕਿੰਗ ਕਰਨ ਨੂੰ ਕਿਤੇ ਥਾਂ ਨਹੀਂ ਸੀਗੀ। ਸਾਰੇ ਆਊਟਲੈਟ ਵਿੱਚ ਇੰਨੀਆਂ ਗੱਡੀਆਂ ਖੜੀਆਂ ਸੀ, ਇੰਨੇ ਕਸਟਮਰ ਸੀ ਅੱਜ ਸੰਡੇ ਕਰਕੇ ਬਹੁਤ ਟਾਈਮ ਬਾਅਦ। ਸਤਿ ਸ੍ਰੀ ਅਕਾਲ ਜੀ ਪੰਜਾਬੀ ਵੀਰੋ, ਮੈਂ ਤੁਹਾਡਾ ਮਾਨ ਬਠਿੰਡੇ ਵਾਲਾ। ਆ ਲੈ ਇੱਕ ਕੱਪ ਚਾਹ ਦਾ ਪਿਆ ਦੇ। ਇਧਰ ਨਹੀਂ, ਉਧਰ ਪਿਆ ਦੇ।
ਕਿੱਧਰੋਂ?
ਕਿੱਧਰੋਂ ਪਿਆਏਗਾ?
ਕਿੱਧਰੋਂ ਪੀਣੀ ਹੈ?
ਜਿੱਧਰੋਂ ਮਰਜ਼ੀ ਪਿਆ ਦੇ।
ਇੱਧਰ ਪੀ ਲੈਣੇ।
ਚੱਲ।
ਮੈਂ ਤੈਨੂੰ ਇੱਕ
ਅਬੇ ਉਹ ਹੋ ਗਏ ਫ੍ਰੀ ਤੇ ਸਿੱਧਾ ਆ ਗਏ ਭੁੱਚੋ ਮੰਡੀ ਪਹਾਰਾ ਚੌਂਕ ਤੇ। ਜੀ ਕਰਦਾ ਨਾ ਇੰਨੀ ਗਰਮੀ ਲੱਗੀ ਆ ਵਿਚਾਲੇ ਖੜ ਗਏ ਜਾ ਕੇ ਉੱਥੇ, ਪਰ ਪੁਲਿਸ ਵਾਲੇ ਡਾਂਗਾ ਮਾਰਨਗੇ, ਉੱਥੇ ਹੀ ਖੜੇ ਹੁੰਦੇ ਆ। ਕਿਉਂ ਮਣੀ? ਅੱਜ ਲੇਟ ਹੋ ਗਏ ਬਾਈ, ਪੌਣੇ ਦਸ ਹੋ ਗਏ ਤੇ ਚਿੱਤ ਅੱਕਿਆ ਪਿਆ ਪੂਰਾ। ਤੜਕੇ ਨਿਕਲ ਜਾਂਦੇ ਆ ਘਰੋਂ ਤੇ ਆਏ ਵੇਲੇ ਅੱਧੀ ਰਾਤ ਨੂੰ ਵੜਦੇ ਆ ਜਾ ਕੇ। ਬਹੁਤ ਮਨ ਦੁਖੀ ਹੈ, ਬਹੁਤ ਜ਼ਿਆਦਾ। ਤਾਲੀਆਂ। ਆ ਗੱਡੀ ਕਿਵੇਂ ਖੜੀ ਹੈ ਬਾਬਾ? ਘੈਂਟ ਆ ਨਾ। ਲਓ ਜੀ, ਆ ਗਏ ਘਰੇ ਤੇ ਖਾਈਏ ਰੋਟੀਆਂ।